ਬੱਚੇ ਨੂੰ ਇੰਨਾ ਮਾਰਿਆ, ਮੇਰਾ ਬੱਚਾ, ਮੇਰੇ ਬੱਚੇ ਨੂੰ ਮਾਰ ਮਾਰ ਕੇ ਤੇ ਮੜਾ ਕਰਕੇ ਲਾਈਨਾਂ ਤੇ ਸੁੱਟ ਗਿਆ, ਮਰ ਗਿਆ।
ਆਹ ਲੱਕੜ ਦਾ ਮੁੰਡਾ ਸਾਨੂੰ ਦੇ ਦਿੱਤਾ ਇੱਕ FIR ਕੱਟ ਕੇ, ਠੀਕ ਹੈ ਜੀ, FIR ਕੱਟਤੀ ਹੈ, ਤੁਸੀਂ ਸੰਸਕਾਰ ਕਰੋ ਬੇਟੇ ਦਾ। ਸੰਸਕਾਰ ਕਰਨ ਤੋਂ ਬਾਅਦ ਇਹਨਾਂ ਨੇ ਸਾਡੇ ਤੋਂ ਇਦਾਂ ਹੱਥ ਚੱਕਿਆ ਜਿੱਦਾਂ ਪਤਾ ਨਹੀਂ ਕੀ ਹੋਇਆ। ਉਸ ਬੰਦੇ ਨੂੰ ਵੀ ਛੱਡ ਦਿੱਤਾ ਗਿਆ, ਕੋਈ ਉਹਦੀ ਅਰੈਸਟ ਨਹੀਂ ਪਾਈ, ਕੋਈ ਕੁਝ ਨਹੀਂ ਕੀਤਾ। ਵੀ ਸਾਨੂੰ ਅਸੀਂ ਜਾਂਦੇ ਆ, ਇਗਨੋਰ ਕਰ ਦਿੰਦੇ ਨੇ ਵੀ ਜਿੱਦਾਂ ਮੁਜਰਮ ਅਸੀਂ ਆ, ਉਹ ਇਨਸਾਨ ਮੁਜਰਮ ਨਹੀਂ ਹੈ।
ਕਹਿੰਦਾ ਉਹ ਆਣਾ ਨਹੀਂ ਚਾਹੀਦਾ ਇੱਥੇ। ਜੇ ਉਹ ਆਇਆ ਨਾ, ਮੈਂ ਸੱਤ ਅੱਠ ਭਈਏ ਬੁਲਾ ਕੇ ਤੇ ਇੰਨਾ ਕੁੱਟਣਾ ਕਿ ਉਹਨੂੰ ਪਤਾ ਦੱਸ ਦੇਣਾ। ਤੇ ਮੈਂ ਧਨਤੇਰਸ ਤੇ ਗਈ ਸੀ ਨਾ ਮਾਲਕ ਨੂੰ ਕਹਿਣ, ਤੇ ਉਹਨੇ ਮੈਨੂੰ ਵਾਰਨਿੰਗ ਦੇ ਦਿੱਤੀ ਸੀ। ਮੈਨੂੰ ਨਹੀਂ ਪਤਾ ਸੀ ਸੱਚੀ ਮੁੱਚੀ ਇਹ ਮਾਰ ਹੀ ਦੇਗਾ, ਮਰ ਜਾਣਾ।
ਬਸ ਉਹਨੂੰ ਛੱਡ ਰਹੇ ਨੇ, ਲੈ ਕੇ ਆ ਰਹੇ ਨੇ, ਸਵੇਰੇ ਲੈ ਆਉਂਦੇ ਆ, ਛੱਡ ਜਾਂਦੇ ਆ। ਬਸ ਸਾਨੂੰ ਕੁਛ ਨਹੀਂ, ਸਾਨੂੰ ਗੰਦੀਆਂ ਮੰਦੀਆਂ ਗਾਲਾਂ ਕੱਢ ਕੇ ਪੁਲਿਸ ਵਾਲੇ ਵੀ ਸਾਨੂੰ ਭੇਜ ਰਹੇ। ਬਸ ਇੱਕ ਹੀ ਗੱਲ ਹੈ ਉਹਨਾਂ ਦੀ, ਪੁਲਿਸ ਵਾਲਿਆਂ ਦੀ, ਕਿ ਇਹਨਾਂ ਨਾਲ ਤੁਸੀਂ ਕੰਪਰੋਮਾਈਜ਼ ਕਰ ਲਓ, ਬਟ ਅਸੀਂ ਕੰਪਰੋਮਾਈਜ਼ ਨਹੀਂ ਕਰਨਾ।
ਉਸ ਦੇ ਕੋਲ ਨਾਲ ਲੈ ਕੇ ਗਏ ਆ CCTV ਕੈਮਰੇ ਦੇਖਣ ਉਹਦੇ ਆਫਿਸ ਦੇ ਵਿੱਚ, ਉੱਥੇ ਵੀ ਉਹਨੇ ਬਦਤਮੀਜ਼ੀ ਕੀਤੀ ਕੁੜੀਆਂ ਦੇ ਨਾਲ, ਅਫਸਰਾਂ ਦੇ ਸਾਹਮਣੇ ਬਦਤਮੀਜ਼ੀ ਕੀਤੀ ਵੀ ਮੇਰਾ ਤੁਸੀਂ ਕੁਝ ਨਹੀਂ ਕਰ ਸਕਦੇ, ਮੈਂ 10,000 ਬੰਦਾ ਖੜਾ ਕਰ ਲੂੰਗਾ ਔਨ the spot.
ਮਾਰਿਆ ਬਹੁਤ ਬੁਰੀ ਤਰ੍ਹਾਂ, ਉਹਦੇ ਕਟਰ ਮਾਰਿਆ ਉਹਦੇ ਢਿੱਡ 'ਚ, ਉਹਦੀ ਨਾੜ ਕੱਟਤੀ ਇਹਨੇ ਮਰ ਜਾਣੇ ਨੇ, ਉਹਦੇ ਪੈਰ ਤੋੜਤੇ, ਉਹਦੀ ਬਾਂਹ ਤੋੜਤੀਆਂ। ਦੇਖੋ ਤੁਸੀਂ ਸਾਰਾ, ਇਹ ਦੇਖੋ।
ਪੁਲਿਸ ਨੇ ਪੈਸੇ ਲਿੱਤੇ ਹੋਏ ਉਹਨਾਂ ਕੋ। ਪੁਲਿਸ ਦੇ ਅੱਗੇ ਇਹ ਕਿਹਾ ਸੁਨੀਲ ਕੁਮਾਰ ਨੇ ਕਿ ਇਹ ਮੋਟੀ ਪਾਰਟੀ ਹੈ, ਤੁਸੀਂ ਇਹਨਾਂ ਨਾਲ ਰਾਜੀਨਾਮਾ ਕਰ ਲਓ। ਇਹ ਪੁਲਿਸ ਵਾਲੇ ਨੇ ਸਾਨੂੰ ਖੁਦ ਕਿਹਾ ਕਿ ਮੋਟੀ ਪਾਰਟੀ, ਤੁਹਾਡੇ ਕੋਲ ਕੁਝ ਨਹੀਂ ਹੋਣਾ।
20 ਤਰੀਕ 1:45 ਵਜੇ Ludhiana ਦੇ ਅਬਦੁੱਲਾ ਬਸਤੀ ਦੇ ਵਿੱਚ ਇੱਕ ਕਤਲ ਦਾ ਮਾਮਲਾ ਸਾਹਮਣੇ ਆਂਦਾ ਪਿਆ ਸੀਗਾ, ਜਿਸ ਦੇ ਵਿੱਚ ਇੱਕ ਫੈਕਟਰੀ ਮਾਲਕ ਦੇ ਵੱਲੋਂ ਆਪਣੇ ਲੇਬਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਤੋਂ ਬਾਅਦ ਉਸ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ। ਕਾਰਵਾਈ ਕਰਨ ਤੋਂ ਬਾਅਦ ਮੁਜਰਿਮ ਨੂੰ ਫੜਿਆ ਤਾਂ ਜ਼ਰੂਰ ਗਿਆ, ਪਰ ਉਸ ਨੂੰ ਸ਼ਾਮ ਦੇ ਵੇਲੇ ਹੀ ਛੱਡ ਦਿੱਤਾ ਗਿਆ। ਇਹ ਪਰਿਵਾਰ ਦਾ ਆਰੋਪ ਹੈ ਤੇ ਹੁਣ ਪਰਿਵਾਰ ਕਮਿਸ਼ਨਰ ਦਫ਼ਤਰ ਪਹੁੰਚਿਆ ਹੋਇਆ ਹੈ ਇਨਸਾਫ ਦੀ ਮੰਗ ਦੇ ਲਈ। ਤੇ ਹੁਣ ਸਾਰੀ ਗੱਲਬਾਤ ਜਾਣਦੇ ਹਾਂ। ਦੇਖ ਸਕਦੇ ਹੋ ਸਾਰਾ ਪਰਿਵਾਰ ਇੱਥੇ ਪਹੁੰਚਿਆ ਹੋਇਆ ਵਾ, ਮੰਗ ਕਰ ਰਿਹਾ ਇਨਸਾਫ ਦੀ, ਕਿਉਂਕਿ ਜਿਹੜੇ ਆਤਮਪਾਰ ਚੌਂਕੀ ਦੇ ਉਹਨਾਂ ਨੇ ਆਰੋਪ ਲਾਏ ਆ ਪੁਲਿਸ ਵਾਲਿਆਂ ਦੇ ਉੱਤੇ ਕਿ ਉਹਨਾਂ ਨੇ ਆਰੋਪੀ ਤਾਂ ਜ਼ਰੂਰ ਫੜੇ ਸੀਗੇ, ਮੁਕੱਦਮਾ ਤਾਂ ਜ਼ਰੂਰ ਦਰਜ ਕੀਤਾ ਸੀ, ਕੇਸ ਤਾਂ ਜ਼ਰੂਰ ਦਰਜ ਕੀਤਾ ਸੀ, ਪਰ ਉਹਨਾਂ ਨੇ ਸ਼ਾਮ ਵੇਲੇ ਹੀ ਛੱਡ ਦਿੱਤੇ ਗਏ। ਆਖਿਰਕਾਰ ਕਿਉਂ, ਇਹ ਕੀ ਕਾਰਨ ਸੀਗਾ ਛੱਡਣ ਦਾ? ਅਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਪੂਰਾ ਮਾਮਲਾ ਕੀ ਹੋਇਆ ਸੀਗਾ ਆਖਿਰਕਾਰ। ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ।
ਅੱਛਾ, ਮਨਜੀਤ ਕੌਰ।
ਹਾਂਜੀ, ਮੈਂ ਹੀ ਗਈ ਸੀ ਮਾਲਕ ਕੋਲ ਤੇ ਮੈਂ ਕਿਹਾ ਮੇਰਾ ਬੇਟਾ ਬਹੁਤ ਬਿਮਾਰ ਹੈ। ਅੱਛਾ। ਤੇ ਮਾਲਕ ਕਹਿੰਦਾ ਕੌਣ, ਮੈਂ ਕੀ ਨਾਮ? ਮੈਂ ਕਿਹਾ ਪ੍ਰਿੰਸ ਹੈਗਾ। ਕਹਿੰਦਾ ਉਹ ਆਣਾ ਨਹੀਂ ਚਾਹੀਦਾ ਇੱਥੇ। ਅੱਛਾ। ਜੇ ਉਹ ਆਇਆ ਨਾ, ਮੈਂ ਸੱਤ ਅੱਠ ਭਈਏ ਬੁਲਾ ਕੇ ਤੇ ਇੰਨਾ ਕੁੱਟਣਾ ਕਿ ਉਹਨੂੰ ਪਤਾ ਦੱਸ ਦੇਣਾ। ਮੈਂ ਕਿਹਾ ਵੀ ਦੇਖੋ ਬੇਟਾ ਜੀ, ਕੀ ਗੱਲ ਹੋਈ ਹੈ, ਮੈਨੂੰ ਦੱਸੋ, ਮੇਰੇ ਬੱਚੇ ਨੇ ਜੇ ਕੋਈ ਗਲਤੀ ਕੀਤੀ ਹੈ। ਕਹਿੰਦਾ ਨਹੀਂ, ਬਸ ਤੁਸੀਂ ਕੁਝ ਨਹੀਂ ਪੁੱਛਣਾ, ਜਾਓ ਤੁਸੀਂ ਇੱਥੋਂ, ਮੈਂ ਆਪੇ ਨਿਬੜ ਲਾਂਗਾ ਜਦੋਂ ਆਇਆ ਤੇ।
ਬਾ ਇੰਨੀ ਮੈਨੂੰ ਕੀ ਪਤਾ ਸੀ ਮੇਰੇ ਬੱਚੇ ਨੂੰ ਵਾਕਈ ਮੈਂ ਉਹ ਦੀਵਾਲੀ ਲੈਣ ਹੀ ਗਿਆ, ਦੀਵਾਲੀ ਤੇ ਹੀ ਉਹਨੂੰ ਮਾਰਤਾ ਉਦਣ।
ਤੁਹਾਡਾ ਬੱਚਾ ਨਾਲ ਗਿਆ ਸੀਗਾ ਜੀ?
ਹਾਂਜੀ।
ਤੁਹਾਡਾ ਬੱਚਾ ਨਾਲ ਗਿਆ ਸੀ ਤੁਹਾਡੇ?
ਨਹੀਂ, ਉਹ ਇਕੱਲਾ ਹੀ ਚਲਾ ਗਿਆ ਸੀ।
ਅੱਛਾ, ਇਕੱਲੇ ਚਲੇ। ਉਹ ਤੁਹਾਡੇ ਤੋਂ ਪਹਿਲਾਂ ਗਿਆ ਸੀ, ਬਾਅਦ ਚੋਂ ਗਿਆ ਸੀਗਾ?
ਬਾਅਦ ਚ ਗਿਆ ਸੀ। ਜਦੋਂ ਮੈਂ ਧਨਤੇਰਸ ਤੇ ਗਈ ਸੀ ਨਾ ਮਾਲਕ ਨੂੰ ਕਹਿਣ, ਤੇ ਉਹਨੇ ਮੈਨੂੰ ਵਾਰਨਿੰਗ ਦੇ ਦਿੱਤੀ ਸੀ। ਮੈਨੂੰ ਨਹੀਂ ਪਤਾ ਸੀ ਸੱਚੀ ਮੁੱਚੀ ਇਹ ਮਾਰ ਹੀ ਦੇਗਾ, ਮਰ ਜਾਣਾ।
ਅੱਛਾ।
ਹਾਂ।
ਅੱਛਾ, ਬੱਚੇ ਦਾ ਕੀ ਨਾਮ ਸੀ ਤੁਹਾਡੇ?
ਜਸਵਿੰਦਰ ਸਿੰਘ।
ਕਿੰਨੀ ਉਮਰ ਸੀ ਉਹਦੀ?
38 ਸਾਲ ਦਾ ਹੈ। ਹਾਂਜੀ।
38 ਇਅਰਸ ਓਲਡ ਹੈ, ਠੀਕ ਹੈ।
ਹਾਂਜੀ।
ਤੇ ਕਿਉਂ ਨਹੀਂ ਜਾ ਰਹੇ ਸੀਗੇ ਫੈਕਟਰੀ ਚੜਿਆ ਸੀਗਾ?
ਉਹ ਬਿਮਾਰ ਹੋ ਮੈਨੂੰ ਨਹੀਂ, ਮੈਂ ਪੁੱਛਦੀ ਰਹੀ ਆ, ਮਾਲਕ ਨੇ ਨਹੀਂ ਦੱਸਿਆ ਮੈਨੂੰ, ਕੁਛ ਨਹੀਂ ਦੱਸਿਆ। ਮਰ ਜਾਣੇ ਦਾ ਬੇੜਾ ਹੀ ਗਰਕ ਹੋ ਜਾ। ਮੇਰੇ ਬੱਚੇ ਨੂੰ ਮਾਰ ਕੇ ਲੈ ਗਿਆ, ਮੇਰੇ ਬੱਚੇ ਨੂੰ ਇੰਨਾ ਮਾਰਿਆ, ਮੇਰਾ ਬੱਚਾ, ਮੇਰੇ ਬੱਚੇ ਨੂੰ ਮਾਰ ਮਾਰ ਕੇ ਹੱਥ ਮੜਾ ਕਰਕੇ ਲਾਈਨਾਂ ਤੇ ਸੁੱਟ ਗਿਆ, ਮਰ ਗਿਆ। ਹਾਂ, ਇਹਨੂੰ ਪੁੱਛੋ ਕਿਹੜੇ ਭਈਏ ਬੁਲਾਏ ਸੀ, ਕਿਹੜੇ ਕੰਜਰ ਨੇ। ਹਰਾਮਜ਼ਾਦਾ, ਤੂੰ ਹੀ ਮਰ ਜਾਂ ਜੀ। ਹਾਂ, ਰੁੱਚ।
ਘਰ ਇਕੱਲੇ ਹੀ ਸੀਗਾ ਜੀ?
ਹਾਂਜੀ।
ਘਰ ਤੋਂ ਕਮਾਉਂਦਾ ਸੀ। ਉਹਦੇ ਪਾਪਾ ਦਾ ਵੀ ਐਕਸੀਡੈਂਟ ਹੋਇਆ ਆ, ਉਹੀ ਕਿਰਾਇਆ ਦਿੰਦਾ ਸੀ, ਉਹੀ ਖਰਚਾ ਕਰਦਾ ਸੀ। ਉਧਰ ਵੀ ਕਹਿ ਰਿਹਾ ਮੈਂ ਪੈਸੇ ਲੈ ਕੇ ਆਣਾ। ਉਹ ਪੈਸੇ ਲੈਣ, ਦੀਵਾਲੀ ਲੈਣ ਗਿਆ, ਉਹਨੂੰ ਮਾਰ ਕੇ ਹੀ ਸੁੱਟਤਾ। ਇਹਨੇ ਪਲਾਨਿੰਗ ਹੀ ਬਣਾਈ ਹੋਈ ਸੀ ਪਹਿਲੇ ਹੀ ਮਰ ਜਾਣੇ ਨੇ।
ਵਿਆਹ ਹੋਇਆ ਹੋਇਆ ਸੀ ਜੀ?
ਨਹੀਂ, ਅਨਮੈਰਿਡ ਸੀ। ਉਹ ਕਰਾਂਦਾ ਨਹੀਂ ਸੀ, ਕਹਿੰਦਾ ਮੈਂ ਹੀ ਤੁਹਾਡੀ ਸੇਵਾ ਕਰਾਂਗਾ ਮੰਮੀ ਪਾਪਾ ਮਾਤਾ, ਮੈਂ ਹੀ ਕਰਾਂਗਾ ਤੁਹਾਡੀ ਸੇਵਾ, ਮੈਂ ਨਹੀਂ ਵਿਆਹ ਕਰਾਣਾ।
ਕਿਸ ਹਥਿਆਰ ਦੇ ਨਾਲ ਉਸ ਨੂੰ ਮਾਰਿਆ ਜੀ?
ਉਹ ਮਾਰਿਆ ਬਹੁਤ ਬੁਰੀ ਤਰ੍ਹਾਂ, ਉਹਦਾ ਕਟਰ ਮਾਰਿਆ ਉਹਦੇ ਢਿੱਡ 'ਚ, ਉਹਦੀ ਨਾੜ ਕੱਟਤੀ ਇਹਨੇ ਮਰ ਜਾਣੇ ਨੇ, ਉਹਦੇ ਪੈਰ ਤੋੜਤੇ, ਉਹਦੀ ਬਾਂਹ ਤੋੜਤੀਆਂ। ਦੇਖੋ ਤੁਸੀਂ ਸਾਰਾ, ਇਹ ਦੇਖੋ, ਇੰਨਾ ਬੁਰੀ ਤਰ੍ਹਾਂ ਮਾਰਿਆ ਨਾ ਕਿ ਪਤਾ ਨਹੀਂ ਕਿੰਨੀ ਵਾਰੀ ਉਹ ਵਿਚਾਰਾ ਗਿੜਗਾਇਆ ਹੋਣਾ ਆਪਣੀ ਕੁਝ ਨਹੀਂ ਕੀਤਾ ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ?
ਅਸੀਂ ਰੋਜ਼ ਆਏ, ਸਾਡੇ ਸਾਹਮਣੇ ਹੀ ਕਹਿ ਰਿਹਾ, ਆਂਦੇ ਆ, ਲੈ ਜਾਂਦੇ ਆ, ਛੋੜਦੇ ਨੇ ਰਾਤ ਨੂੰ, ਕੁਝ ਨਹੀਂ ਕਰਦੇ ਉਹ ਤੇ।
ਨਹੀਂ, ਐਦਾਂ ਕਿਉਂ ਜੀ? ਕੋਈ ਕਤਲ ਕੀਤਾ ਹੈ ਕਿਸੇ ਨੇ ਤੇ ਉਸ ਤੋਂ ਬਾਅਦ ਉਹਨੂੰ ਪੁਲਿਸ ਛੱਡ ਦਿੱਤਾ ਜੀ ਉਹਨੂੰ?
ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਵਾ।
ਕੀ ਨਾਮ ਹੈ ਤੁਹਾਡਾ ਸ਼ੁਭ?
ਮੇਰਾ ਨਾਮ ਸਾਹਿਲ ਹੈ ਜੀ।
ਅੱਛਾ।
ਠੀਕ ਹੈ ਜੀ।
ਕੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਦੇ ਵੱਲੋਂ ਕੋਈ ਮੁਜਰਮ ਨਹੀਂ ਫੜਿਆ ਗਿਆ, ਕੁਛ ਨਹੀਂ ਕੀਤਾ ਗਿਆ ਇਹਨਾਂ ਵੱਲੋਂ।
ਕੀ ਹੁਣ ਤੱਕ ਕੋਈ ਮੁਜਰਮ ਫੜਿਆ ਗਿਆ?
ਸਿਰਫ ਅਸੀਂ ਜਾਂਦੇ ਆ, ਬੁਲਾਉਂਦੇ ਆ, ਆਹ ਲੱਕੜ ਦਾ ਮੁੰਡਾ ਸਾਨੂੰ ਦੇ ਦਿੱਤਾ ਇੱਕ FIR ਕੱਟ ਕੇ। ਠੀਕ ਹੈ ਜੀ, FIR ਕੱਟਤੀ ਆ, ਤੁਸੀਂ ਸੰਸਕਾਰ ਕਰੋ ਬੇਟੇ ਦਾ। ਸੰਸਕਾਰ ਕਰਨ ਤੋਂ ਬਾਅਦ ਇਹਨਾਂ ਨੇ ਸਾਡੇ ਤੋਂ ਇਦਾਂ ਹੱਥ ਚੱਕਿਆ ਜਿੱਦਾਂ ਪਤਾ ਨਹੀਂ ਕੀ ਹੁੰਦਾ। ਉਸ ਬੰਦੇ ਨੂੰ ਵੀ ਛੱਡ ਦਿੱਤਾ ਗਿਆ, ਕੋਈ ਉਹਦੀ ਅਰੈਸਟ ਨਹੀਂ ਪਾਈ, ਕੋਈ ਕੁਛ ਨਹੀਂ ਕੀਤਾ। ਵੀ ਸਾਨੂੰ ਅਸੀਂ ਜਾਂਦੇ ਆ, ਇਗਨੋਰ ਕਰ ਦਿੰਦੇ ਨੇ, ਵੀ ਜਿੱਦਾਂ ਮੁਜਰਮ ਅਸੀਂ ਆ, ਉਹ ਇਨਸਾਨ ਮੁਜਰਮ ਨਹੀਂ ਹੈ।
ਕਤਲ ਅਸਲ ਫੈਕਟਰੀ ਮਾਲਕ ਨੇ ਕੀਤਾ ਜਾਂ ਉਹਦੇ ਕੋਈ ਉਹ ਕਿੱਦਾਂ ਜੀ?
ਫੈਕਟਰੀ ਮਾਲਕ ਨੇ ਹੀ ਕਰਵਾਇਆ। ਉਹ ਇਸ ਤਰ੍ਹਾਂ ਕਿ ਇਹ ਮੁੰਡਾ 10 ਦਿਨ ਤੋਂ ਉੱਥੇ ਜਾ ਨਹੀਂ ਰਿਹਾ ਸੀ, ਠੀਕ ਹੈ ਜੀ, ਬਿਮਾਰ ਸੀ। ਬਿਮਾਰ ਹੋਣ ਦੇ ਕਾਰਨ ਉਹਦੇ ਕੰਮ ਦੇ ਵਿੱਚ ਥੋੜਾ ਇਫੈਕਟ ਪੈ ਰਿਹਾ ਸੀ ਕਿ ਲੇਬਰ ਦਾ ਕੰਮ ਕਰਦਾ ਸੀ। ਇਸ ਕਰਕੇ ਇਹਨਾਂ ਨੇ ਉਹ ਤੋਂ ਖੁੰਦਕ ਕੱਢੀ ਸਾਰੀ।
ਅੱਛਾ।
ਹਾਂਜੀ।
ਤੇ ਕੋਈ ਸੀਸੀਟੀਵੀ ਸਾਹਮਣੇ ਆਈ ਉਸ ਨੂੰ ਮਾਰਦੇ ਦੀ?
ਉਹ ਕੁਛ ਵੀ, ਸਾਰਾ ਕੁਝ ਜਦੋਂ ਪੁਲਿਸ ਦੇ ਕੋਲ ਨਾਲ ਲੈ ਕੇ ਗਏ ਆ ਸੀਸੀਟੀਵੀ ਕੈਮਰੇ ਦੇਖਣ ਉਹਦੇ ਆਫਿਸ ਦੇ ਵਿੱਚ, ਉੱਥੇ ਵੀ ਉਹਨੇ ਬਦਤਮੀਜ਼ੀ ਕੀਤੀ ਕੁੜੀਆਂ ਦੇ ਨਾਲ, ਅਫਸਰਾਂ ਦੇ ਸਾਹਮਣੇ ਬਦਤਮੀਜ਼ੀ ਕੀਤੀ ਵੀ ਮੇਰਾ ਤੁਸੀਂ ਕੁਛ ਨਹੀਂ ਕਰ ਸਕਦੇ, ਮੈਂ 10,000 ਬੰਦਾ ਖੜਾ ਕਰ ਲੂੰਗਾ ਔਨ the spot. ਉਹਦੇ ਬਿਆਨ ਆ, ਪੁਲਿਸ ਦੇ ਸਾਹਮਣੇ ਉਹਨੇ ਇਹ ਚੀਜ਼ਾਂ ਕਹੀਆਂ, ਪਰ ਪੁਲਿਸ ਹਾਲੇ ਵੀ ਇਸ ਚੀਜ਼ ਤੋਂ ਮੁੱਕਰਦੀ ਪਈ ਹੈ।
ਕੋਈ ਰਾਜਨੀਤੀ ਸ਼ਹਿ ਲੱਗਦੀ ਕੋਈ?
ਸਾਰਾ ਕੁਛ ਹੈ ਜੀ, ਸਾਰੇ ਇਹਨਾਂ ਦੀ ਸ਼ੈ ਹੈ ਜੀ।
ਅੱਛਾ ਭੈਣੇ, ਕੀ ਲੱਗਦਾ ਕਿ ਤੁਸੀਂ ਹੁਣ ਤੱਕ ਗਏ ਸੀਗੇ ਥਾਣੇ 'ਚ, ਉਦੋਂ ਪੋਸਟਮਾਰਟਮ ਵੀ ਤੁਸੀਂ ਕਰਾਇਆ ਹਨਾ?
ਹਾਂਜੀ।
ਤੇ ਕੀ ਕੀ ਪੁਲਿਸ ਤੋਂ ਉਸ ਤੋਂ ਇਨਸਾਫ ਮਿਲਿਆ ਤੁਹਾਨੂੰ?
ਸਾਨੂੰ ਕੁਝ ਨਹੀਂ ਮਿਲਿਆ, ਬਸ ਉਹਨੂੰ ਛੱਡ ਰਹੇ ਨੇ, ਲੈ ਕੇ ਆ ਰਹੇ ਨੇ, ਸਵੇਰੇ ਲੈ ਜਾਂਦੇ ਆ, ਛੱਡ ਜਾਂਦੇ ਆ, ਬਸ ਸਾਨੂੰ ਕੁਝ ਨਹੀਂ। ਸਾਨੂੰ ਗੰਦੀਆਂ ਮੰਦੀਆਂ ਗਾਲਾਂ ਕੱਢ ਕੇ ਪੁਲਿਸ ਵਾਲੇ ਵੀ ਸਾਨੂੰ ਭੇਜ ਰਹੇ। ਬਸ ਇੱਕ ਹੀ ਗੱਲ ਹੈ ਉਹਨਾਂ ਦੀ, ਪੁਲਿਸ ਵਾਲਿਆਂ ਦੀ, ਕਿ ਇਹਨਾਂ ਨਾਲ ਤੁਸੀਂ ਕੰਪਰੋਮਾਈਜ਼ ਕਰ ਲਓ, ਬਟ ਅਸੀਂ ਕੰਪਰੋਮਾਈਜ਼ ਨਹੀਂ ਕਰਨਾ। ਪੁਲਿਸ ਨੇ ਪੈਸੇ ਲਿੱਤੇ ਹੋਏ ਉਹਨਾਂ ਕੋ। ਪੁਲਿਸ ਦੇ ਅੱਗੇ ਇਹ ਕਿਹਾ ਸੁਨੀਲ ਕੁਮਾਰ ਨੇ ਕਿ ਇਹ ਮੋਟੀ ਪਾਰਟੀ ਹੈ, ਤੁਸੀਂ ਇਹਨਾਂ ਨਾਲ ਰਾਜੀਨਾਮਾ ਕਰ ਲਓ। ਇਹ ਪੁਲਿਸ ਵਾਲੇ ਨੇ ਸਾਨੂੰ ਖੁਦ ਕਿਹਾ ਕਿ ਮੋਟੀ ਪਾਰਟੀ, ਤੁਹਾਡੇ ਕੋਲ ਕੁਝ ਨਹੀਂ ਹੋਣਾ, ਤੁਸੀਂ ਇਹਨਾਂ ਨਾਲ ਫੈਸਲਾ ਕਰੋ।
ਅੱਛਾ, ਮੈਂ ਕਹਿੰਦਾ, ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ, ਇੱਥੇ ਆਏ ਹੋ ਇੱਥੇ ਕਮਿਸ਼ਨ ਦਫ਼ਤਰ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਬਸ ਮੁੰਡੇ ਦਾ।
ਅਸੀਂ ਸੀਪੀ ਸਾਹਿਬ ਕੋਲ ਆਏ ਆ, ਇਹੀ ਮੰਗ ਪੱਤਰ ਲੈ ਕੇ ਆਏ ਇਹਨਾਂ ਕੋਲ ਕਿ ਸਾਨੂੰ ਇਨਸਾਫ ਚਾਹੀਦਾ ਕਿ ਜਿਹੜਾ ਮਰਡਰ ਹੋਇਆ ਆ ਵੀ ਇਸ ਸਾਨੂੰ ਇਨਸਾਫ ਦਿੱਤਾ ਜਾਵੇ ਇਸ ਚੀਜ਼ ਦਾ।
ਉਹ ਤਸਵੀਰਾਂ ਨੇ ਜਿੱਥੇ ਕਿ ਪੂਰਾ ਪਰਿਵਾਰ ਇੱਥੇ ਆਇਆ ਵਾ, ਪਹੁੰਚਿਆ ਵਾ, ਇਨਸਾਫ ਦੀ ਮੰਗ ਕਰ ਰਿਹਾ ਵਾ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਵੱਲੋਂ ਸਾਡੇ ਉੱਤੇ ਹੱਥ ਜਿਹੜਾ ਚੁੱਕ ਲਿੱਤਾ ਗਿਆ। ਜਦ ਤੱਕ ਅਸੀਂ ਸੰਸਕਾਰ ਨਹੀਂ ਕੀਤਾ ਜੀ, ਉਦੋਂ ਪੁਲਿਸ ਸਾਡੇ ਨਾਲ ਸੀਗੀ, ਜਦੋਂ ਸੰਸਕਾਰ ਕੀਤਾ ਨਾਲ ਹੀ ਪੁਲਿਸ ਨੇ ਸਾਡੇ ਉੱਤੋਂ ਹੱਥ ਚੱਕ ਲਿਆ, ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਹੁਣ ਸੁਨੀਲ ਏਐਸਆਈ ਜੀ ਨਾਲ ਗੱਲਬਾਤ ਕਰਾਂਗੇ ਜਿਹੜੇ ਆਤਮ ਪਾਰਕ ਚੌਂਕੀ ਦੇ ਤੈਨਾਤ ਨੇ। ਸੁਨੀਲ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਫੋਨੋਂ ਲੈ ਰਿਹਾ ਜੀ।
ਕੌਣ ਬੋਲਦੇ ਪਏ ਬ੍ਰਦਰ?
ਮੈਂ ਯੁਵਮ ਬੇਰੀ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਕਾਹਦੇ ਸੰਬੰਧ ਚ ਗੱਲ ਕਰਨੀ ਵੀਰ ਜੀ?
ਇੱਕ ਸਰ ਅਬਦੁੱਲਾ ਬਸਤੀ ਦੇ ਵਿੱਚ ਫੈਕਟਰੀ ਮਾਲਕ ਦੇ ਵੱਲੋਂ ਕਤਲ ਕੀਤਾ ਗਿਆ ਸੀ ਇੱਕ ਵਿਅਕਤੀ ਦਾ।
ਸੌਰੀ ਬ੍ਰਦਰ, ਮੈਂ ਆਪਣੇ ਇਹਦੀ ਕੋਈ ਵੀ ਬਾਈਟ ਨਹੀਂ ਦੇ ਸਕਦਾ because ਮੈਂ ਐਲੀਜੀਬਲ ਨਹੀਂ ਹੈ। ਤੁਸੀਂ ਸਾਡੇ ਸੀਨੀਅਰ ਆਫੀਸਰ ਸੀਪੀ ਸਰ ਨਾਲ ਜਾਂ ਐਸਪੀ ਸਾਹਿਬ ਨਾਲ ਜਾਂ ਏਡੀਸੀਪੀ 2 ਸਰ ਨਾਲ 3 ਸਰ ਨਾਲ ਸਰ ਹੋਣਾ।
ਵਜ੍ਹਾ ਤਾਂ ਦੱਸ ਸਕਦੇ ਹੋ ਸਰ, ਇੰਚਾਰਜ ਤਾਂ ਤੁਸੀਂ, ਆਈਓ ਆਫੀਸਰ ਤਾਂ ਤੁਸੀਂ ਹੋ।
ਸੌਰੀ ਨਹੀਂ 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 ਬ੍ਰਦਰ, ਸੌਰੀ ਜੀ, ਜਦੋਂ ਮੇਰੀ responsibility, I know very well, ਮੈਂ ਕਿਸੇ ਤਰ੍ਹਾਂ ਦੀ ਕੋਈ ਬਾਈਟ ਨਹੀਂ ਦੇ ਸਕਦਾ।
ਨਹੀਂ, ਪਰਿਵਾਰ ਸਰ ਪਰਿਵਾਰ ਇੱਥੇ ਵਿਲਕ ਰਿਹਾ ਵਾ, ਦਰ ਦਰ ਧੱਕੇ ਖਾ ਰਿਹਾ ਆ।
ਆਪਣੇ ਸੀਨੀਅਰ ਅਫਸਰ ਤੋਂ ਆਰਡਰ ਹੈ।
ਤੁਸੀਂ ਦੇਖ ਸਕਦੇ ਹੋ ਕਿ ਸੁਨੀਲ ਜਿਹੜੇ ਹੈਗੇ ਨੇ ਏਐਸਆਈ, ਉਹਨਾਂ ਦੇ ਵੱਲੋਂ ਫੋਨ ਕੱਟ ਦਿੱਤਾ ਗਿਆ ਵਾ। ਉਹਨਾਂ ਦੇ ਵੱਲੋਂ ਕਿਹਾ ਗਿਆ ਮੈਂ ਐਬਿਲਿਟੀ ਮੇਰੇ ਕੋ ਉਹ ਨਹੀਂ ਹੈਗੀ, ਪਰਮਿਸ਼ਨ ਨਹੀਂ ਹੈਗੀ ਮੈਨੂੰ ਬਾਈਟ ਦੇਣ ਦੀ। ਪਰ ਕਿਉਂ ਨਹੀਂ ਹੈਗੀ? ਆਈਓ ਅਫਸਰ ਹੁੰਦਾ ਵਾ, ਉਹ ਥੋੜਾ ਦੱਸ ਤਾਂ ਸਕਦਾ ਵਾ, ਬਾਈਟ ਤਾਂ ਦੇ ਸਕਦਾ। ਪਰ ਕਿਤੇ ਨਾ ਕਿਤੇ ਪਰਿਵਾਰ ਇੱਥੇ ਕਮਿਸ਼ਨਰ ਆਫਿਸ ਵਿੱਚ ਪਹੁੰਚਿਆ ਵਾ, ਇਨਸਾਫ ਦੀ ਗੁਹਾਰ ਲਗਾ ਰਿਹਾ ਵਾ। ਕਮਿਸ਼ਨਰ ਸਾਹਿਬ ਕੀ ਇਨਸਾਫ ਦਿਵਾਉਣਗੇ ਇਸ ਪਰਿਵਾਰ ਨੂੰ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੈਗਾ। ਤੇ ਵਰਦੀ ਤੇ ਕਿਤੇ ਨਾ ਕਿਤੇ ਫਿਰ ਤੋਂ ਇੱਕ ਵਾਰ ਦਾਗ ਲੱਗਦਾ ਹੋਇਆ ਵੀ ਨਜ਼ਰ ਆਉਂਦਾ ਹੈ, ਦਿਖਾਈ ਦੇ ਰਿਹਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਰੀਂਦਰਾ ਯੂਮ ਰਿਪੋਰਟ। ਧੰਨਵਾਦ।